ਮੇਰੇ ਕਿਤਾਬਾਂ ਲੈ ਕੇ ਸਕੂਲ ਚ।
ਜਿੱਡੀ ਕਿੱਟ ਚੱਕੀ
ਆ ਵੀ ਤੁਮਲੇ ਸਿੱਟੀ ਹੋਵੇ।
ਹੈ ਜੀ।
ਆ ਵੀ ਤੁਮਲੇ ਚ ਪਾ ਲਈਏ।
ਕਿਹਦੇ ਚ ਜੀ?
ਕਿੱਟ ਚ ਜੀ।
ਚੜ ਛੇਤੀ ਤੁਰੂ। ਚਲੋ ਜੀ ਚਲੋ। ਓਏ ਆਏ ਤਾਂ ਕਰਦੇ। ਕਹਿੰਦੇ ਟ੍ਰੇਨ 'ਚ ਬਹਿ ਗਏ। ਆ ਕਿੱਥੇ ਬੈਠਾ, ਇੰਨੀ ਜਗ੍ਹਾ ਪਈ ਆ ਥੱਲੇ ਯਾਰ, ਇੰਨੀ ਟ੍ਰੇਨ ਖਾਲੀ ਪਈ ਆ ਬਾਬਾ, ਇੰਨੀ ਟ੍ਰੇਨ ਖਾਲੀ ਪਈ ਯਾਰ, ਤੂੰ ਤਾਹਾਂ ਕੋ ਚੜ ਕੇ ਬੈਠਾ।
ਟ੍ਰੇਨ ਵਾਕੋ ਮਰਜ਼ੀ ਕਰਾ ਯਾਰ।
ਅੱਛਾ, ਮੁੱਲ ਲਈ ਹੋਈ ਆ।
ਮੁੱਲ ਲਈ ਆ ਮੇਰੇ ਪਾਪੇ ਦੇ ਨਾਲ ਹੀ।
ਆ ਆਪਣੀ ਸੀਟ ਆ ਜੀ।
ਪ੍ਰਾਈਵੇਟ ਆਏ।
ਮੇਰੇ ਪਾਪੇ ਚੱਲਣਾ ਬਾਈ ਓਏ।
ਆ ਬੰਦੇ ਨੇ ਸਾਡੇ ਨੇ ਇੱਕ ਨੁਕਸਾਨ ਕਰਤਾ ਟ੍ਰੇਨ ਦਾ। ਆ ਤੁਸੀਂ ਦੇਖ ਸਕਦੇ ਹੋ। ਅੜੀ
ਵੀ ਆ ਗਈ ਜਾਂਦੀ ਜਿੱਧਰ ਜਵਾਕ ਜੇ।
ਓਏ
ਭਰੂ ਕੌਣ?
ਇਹਨੂੰ ਕੌਣ ਭਰੂ?
ਫਾਈਨ ਕਰ ਦੇ, ਫਾਈਨ ਕਰ, ਫਾਈਨ।
ਫਾਈਨ ਆਉਣੀ ਤਾਂ ਟਿਕਟ ਨਹੀਂ ਹੋਣੀ ਚਾਹੀਦੀ।
ਆਪਣੀ ਰੇਲ ਗੱਡੀ ਆਏ।
ਆਪਣੀ ਆ। ਹਾਂ, ਉਹਦਾ ਪਾਪਾ ਕੰਮ ਕਰਦਾ ਸੀ ਰੇਲਵੇ ਵਿੱਚ ਹਨਾ ਓਏ?
ਹਾਂ।
ਹੈ ਗੁਰੀ?
ਹਾਂ।
ਤੇਰੇ ਪਾਪੇ ਦਾ ਨਾਂ ਚੱਲਦਾ ਆਇਆ ਤਾਇਆ ਸੀਗਾ।
ਮੈਂ ਤਾਤਾ ਸੀਗਾ।
ਇਹ ਡੱਬਾ ਸਾਡੇ ਪਿੰਡ ਦਾ ਦਿੱਤਾ ਹੋਇਆ ਸੀਗਾ।
ਹਾਂ, ਤਾਂ ਹੀ ਇੱਥੇ ਕੋਈ ਨਹੀਂ ਪਿਆ। ਆ ਤੁਸੀਂ ਦੇਖ ਸਕਦੇ ਹੋ ਸਾਰਾ ਡੱਬਾ ਖਾਲੀ ਆ। ਉਹ ਥੋੜੀਆਂ ਹੀ ਉਧਰਲੀਆਂ ਸਵਾਰੀਆਂ ਆ ਗਈਆਂ।
ਉਹ ਉਧਰ ਭੀੜ ਵਾਲੀ ਸੀ, ਅਸੀਂ ਆਖਿਆ ਚੱਲ ਇੱਧਰ।
ਚੱਲ ਇੱਧਰ, ਹਾਂ ਇੱਧਰ ਬਿਠਾ ਤੇ ਅਸੀਂ।
ਮਾੜੀ ਜਿਹੀ ਹੈਲਪ ਕਰਕੇ ਉਹਨਾਂ ਦੀ।
ਫਿੱਟ ਆ। ਇੱਥੇ ਹੀ ਉਤਰਨਾ, ਬਠਿੰਡਾ ਤਾਂ ਇਹੀ ਆ।
ਟਿਕਟ ਦਾ ਬਹਾਨਾ ਲੰਘ ਗਿਆ।
ਹੈ ਓਏ, ਬਠਿੰਡਾ ਤਾਂ ਇਹੀ ਆ।
ਓਏ ਯਾਰ, ਸੰਗ ਕੇ ਟਾਈਮ।
ਹੋਰ ਇੱਧਰ ਗੰਗਾ ਨਗਰ ਜਾਣਾ।
ਆਟੋ ਇਹਦਾ ਬਹੁਤ ਟਾਈਮ ਰੁਕੂਗੀ, ਬੈਠੇ ਰਹੋ।
ਮੈਂ ਬੈਠ ਸੱਟ ਕਰਦਾ ਯਾਰ।
ਆ ਜਾਓ ਕਰਾਂ।
ਉਹ ਆ ਜਾ ਹੁਣ ਅਸੀਂ।
ਕਰਦਾ ਯਾਰ ਚੱਲ।
ਉਹ ਜੱਗੇ।
ਥੱਲੇ ਆ ਗਏ ਹੁਣ ਤਾਂ।
ਪਹਿਲਾਂ
ਨਹੀਂ, ਦੁਬਾਰੇ ਚੜ੍ਹ ਦਿੰਦੇ ਆ, ਫੇਰ ਆ ਜਾਂਗੇ।
ਆ ਗਿਆ ਬਠਿੰਡੇ ਦੇ ਰੇਲਵੇ ਸਟੇਸ਼ਨ ਤੇ।
ਅੱਛਾ, ਮਹਾ ਕਿਤੇ ਬੱਸ ਸਟੈਂਡ ਆ।
ਬਾਈ ਫਰਸੀ ਦੇ ਖੜੇ ਆ।
ਹੁਣ ਅਸੀਂ ਲੈ ਲਏ ਜੀ ਕੁਰਕੁਰੇ ਖਾਣ ਵਾਸਤੇ। ਆ ਜਾਓ ਹੁਣ। ਤੀਹ ਰੁਪਏ ਦਿੱਤੇ ਆ ਤੁਸੀਂ, ਫੀਲਿੰਗਾਂ ਪਲੇਨ ਵਾਲੀਆਂ ਲਈ ਫਿਰਦੇ ਹੋ।
ਜੀ ਜੀ ਲੱਗ ਗਿਆ।
ਟ੍ਰੇਨ ਹੀ ਆ।
ਪਲੇਨ ਕਿਹਾ ਮੈਂ।
ਮਨ ਟ੍ਰੇਨ ਤੋਂ ਥੋੜਾ ਜਿਹਾ ਉਹ ਹੋ ਗਿਆ। ਓਏ ਓਏ ਓਏ।
ਇੱਕ ਪੈਸੇ ਕਿਵੇਂ ਜਿਹਾ ਲੱਗ ਰਿਹਾ?
ਬਹੁਤ ਵਧੀਆ ਫੀਲ।
ਬਹੁਤ ਹਾਲ ਤਾਂ ਡਿੱਗ ਪਿਆ ਜੀ ਲਵੀ ਦਾ।
ਇਹਦੇ ਤੇ ਇਹਦੇ ਤੇ ਬਹਿ ਜਾ, ਇਹਦੇ ਤੇ ਬਹਿ ਜਾ।
ਵਿਚਾਲੇ ਜੇ ਉਹ ਕਰ ਲੈ ਜਿਹੜੇ।
ਲਵੀ ਡਿੱਗ ਪਿਆ ਸੀ ਓਏ। ਆਏ ਆਏ ਨਾਲ ਜਾਂਦਾ।
ਲਵੀ ਦੇ ਆਇਆ ਵਿਚਾਲੇ ਜੇ ਪੈਰ ਰੱਖਿਆ। ਇੱਧਰ ਹੀ ਫੇਰ ਬਹਿ ਜਾ।
ਇੱਧਰ ਜਾਂਦਾ, ਇੱਧਰ ਦੀ।
ਬੈਠਾ ਰਹਿ।
ਡਿੱਗ ਪਿਆ। ਕਿੱਥੇ ਆ ਕੇ ਕਹਿੰਦੇ ਹੈ?
ਕਿਲਾ ਮੁਬਾਰਕ।
ਅੱਛਾ।
ਬਾਬਾ ਪੁਰਾਣਾ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੇ ਆ।
ਉੱਤੀ ਤੇ ਮੇਰੇ ਤਾਂ ਲੱਗਦਾ।
ਸਾਡੇ ਸਪਾਈਡਰਮੈਨ ਵੀ ਨਾਲ ਆਇਆ ਸਾਡੇ। ਜਾਲਾ ਨਹੀਂ ਕੰਮ ਕੀਤਾ ਹਨਾ, ਚੀਜੀ ਗਲਤ ਲੱਗ ਗਈ ਸੀ।
ਆਹ ਦੇਖੋ ਕਾਰ ਗੇਟ ਜਾ,
ਹੂੰ ਖੱਟਾ ਅੱਜ ਐਤਵਾਰ ਦਾ ਕਰਕੇ ਬਾਬਾ ਜਾਣੇ ਆਉਂਦੇ ਆ।
ਗੇਟ ਜਾ।
ਪਹਿਲਾਂ ਆਪਾਂ ਮੱਥਾ ਟੇਕਾਂਗੇ ਗੁਰਦੁਆਰਾ ਸਾਹਿਬ, ਠੀਕ ਆ। ਇੱਧਰ ਨਹੀਂ ਜਾਣਾ ਆਪਾਂ ਮਹਾਰਾਜ, ਇੱਧਰ ਤਾਂ ਗੇਟ ਹੀ ਬੰਦ ਆ। ਉਹਨਾਂ ਨੂੰ ਪਤਾ ਸੀ ਵੀ ਇਹਨਾਂ ਨੇ ਆਉਣਾ।
ਇਹਦਾ ਗੇਟ ਬੰਦ ਹੀ ਬੰਦ ਨੇ।
ਹਾਂ, ਚਲੋ ਆਪਾਂ ਮੱਥਾ ਟੇਕ ਲਈਏ ਫਿਰ, ਠੀਕ ਆ। ਆ ਗਏ ਉਧਰ, ਮੈਨੂੰ ਲੱਗਦਾ ਜਾਣ ਨਹੀਂ ਦੇਣਾ ਇਹਨਾਂ ਨੇ। ਉਹ ਉਧਰੋਂ ਮੋੜ ਦਿੰਦੇ, ਉੱਧਰ ਗਏ ਸੀ ਅਸੀਂ। ਚਲੋ ਕੋਈ ਨਾ,
ਉਧਰ ਕੀ ਹੈਗਾ?
ਕਰਾ ਕੇ ਆ ਜਾਵਾਂ। ਆ ਇਕੱਲਾ ਜਿਹਾ ਕਿਵੇਂ ਰਹਿ ਗਿਆ ਤੂੰ? ਆੜੀ ਕੱਟਣ ਤਾਂ ਜਾਣ ਨਹੀਂ ਦਿੰਦੇ।
ਕਹਿੰਦਾ ਹਾਂ ਬਾਈ ਕੂੜਾ। ਆਹ ਦੇ
ਇੱਧਰ ਦੀ ਆ ਜਾ।
ਇਹ ਕੀ ਆ?
ਹੂੰ
ਮੇਰੇ ਬਾਪੂ
ਕਹਿੰਦੇ ਸਾਨੂੰ ਇੱਧਰ ਦੀ ਵੜਨ ਨਹੀਂ ਦਿੱਤਾ, ਹੁਣ ਕਹਿੰਦੇ ਤੁਸੀਂ ਇੱਧਰ ਦੀ ਮਗਰ ਦੀ ਜਾਓ, ਹਨਾ।
ਕਹਿੰਦੇ ਤੁਹਾਡੇ
ਉਹ ਲਵੀ ਪਹਿਲਾਂ ਲਵੀ ਵਗ ਗਿਆ, ਤਾਂ ਕਰਕੇ ਨਹੀਂ ਜਾਣ ਦਿੱਤਾ ਯਾਰ।
ਕੋਈ ਤਾਂ ਗੱਲ ਆਈ ਸਾਨੂੰ ਤੋਰ ਦੇ ਮੂੰਹ ਕਹਿ ਦਿੰਦੇ।
ਜੇ ਗੁਰੀ ਜੇ ਗੁਰੀ ਕਹਿੰਦਾ ਐ ਨਹੀਂ ਪਤਾ ਕਲੇਜੀ ਕੱਢ ਦਿੰਦੇ।
ਓਏ ਕਹਿੰਦੇ ਬਾਹਰੇ ਵਗ ਜਾਓ ਯਾਰ,
ਚਲੋ ਕੋਈ ਨਾ, ਅੱਗੇ ਦੇਖਦੇ ਆ ਕੀ ਬਣਦਾ।
ਆਪਾਂ ਐਂ ਕੀ ਵਗ ਜਾਂਦੇ ਆ।
ਮੈਨੂੰ ਲੱਗਦਾ ਇੱਧਰ ਦੀ ਵੀ ਨਹੀਂ ਜਾਣ ਦੇਣਾ, ਨੋ ਐਂਟਰੀ ਲਿਖਿਆ ਪਿਆ।
ਆ ਮਾੜਾ ਜਿਹਾ ਠੰਡਾ ਪਾਣੀ ਆਉਂਦਾ ਪਹਿਲਾਂ ਐਂ ਦੇਖੇ, ਉਹ ਠੰਡਾ ਪਾਣੀ ਆਉਂਦਾ, ਉਹ ਪੀ ਕੇ ਚੱਲ
ਉਹ ਦੇਖ ਸਕ ਕੇ ਆਇਆ ਹੈਗਾ, ਗਾਲ ਨਾ ਲੱਗ ਜੂਗਾ। ਦੇਖ
ਗੋਲ ਚੱਲਦਾ ਇਹਨਾਂ ਵਿੱਚੋਂ।
ਲੈ,
ਆ ਤਾਂ ਚੱਲਦਾ ਇੱਧਰ।
ਇੱਧਰ ਦੀ ਜਾ, ਇੱਧਰ ਕਿੱਧਰ ਵੜੀ ਜਾਂਦਾ, ਇੱਧਰ ਦੀ ਜਾ।
ਅਰੇ ਇੱਧਰ ਹੀ ਲੱਗ ਗਿਆ।
ਉਹ ਤੋਂ ਕੰਧ ਟੱਪਣੀਆਂ ਟੱਪ ਲਾਂਗੇ।
ਉਹਦੇ ਉੱਪਰ ਸਰੀਏ ਜੇ ਲੱਗੇ ਹੋਏ ਨੇ ਕਿੱਲ ਜੇ।
ਇਹ ਕੀ ਕਹਿੰਦੇ ਸੌਰੀ।
ਇਹਦੇ ਕੀ ਉਹ ਕੰਧ ਕਹਿੰਦੇ ਅਸੀਂ ਤਾਂ, ਇਹਦੇ ਇਹ ਕਿਹੜਾ ਕੰਧ ਆ ਜੀ?
ਮੈਂ
ਲੱਭੀ ਬਲੌਗ ਬਾਰੇ ਕੀ ਕਹਿਣਾ ਚਾਹੇਗਾ, ਇਹ ਦੱਸ ਪਹਿਲਾਂ।
ਬਲੌਗ ਬਾਰੇ ਕੀ ਕਹਿੰਦੇ?
ਆਪਣਾ ਬਲੌਗ ਟ੍ਰੈਂਡਿੰਗ 'ਚ ਜਾਊਗਾ।
ਟ੍ਰੈਂਡਿੰਗ ਚ ਵਾਹ ਬਈ।
ਸੌ ਮਿਲੀਅਨ ਵਿਊ ਪੱਕੇ।
ਸੌ ਮਿਲੀਅਨ ਵਿਊ ਹੈ, ਪੱਕੀ ਗੱਲ ਆ?
ਬੋਲ ਕਰ ਕਿਹੜੇ ਕੱਲ ਜਾਣਗੇ।
ਆਈ ਨਹੀਂ ਪਤਾ ਇੱਕ ਵਿਊ ਵੀ ਮਸਾਂ ਹੀ ਆਵੇ, ਉਹ ਵੀ ਦੱਬ ਘੁੱਟ ਕੇ ਸਰਚ ਕੇ ਸ਼ੇਅਰ ਕਰਕੇ। ਸੱਚ ਉੱਪਰ ਚੱਲਦੇ ਆ। ਆਹ ਦੇਖ, ਨਹੀਂ ਪਹਾੜੀਆਂ ਤੇ ਚੜਦਾ ਨਾ, ਇਹ ਫੀਲਿੰਗਾਂ ਲਈ ਜਾਂਦਾ। ਅਸੀਂ ਇੱਥੇ ਤੱਕ ਆ ਗਏ, ਇਹ ਤੋਂ ਬਾਅਦ ਉੱਪਰ ਜਾਂਦੇ ਆ।
ਪੱਤਾ ਵੀ ਦਿਖਣ ਲੱਗ ਗਿਆ।
ਓਏ ਬੂਟ ਬੂਟ ਇਸ ਤਰ੍ਹਾਂ
ਉੱਪਰ ਉੱਪਰ ਹੀ ਲਾਉਣਗੇ, ਆ ਜਾਓ।
ਇਹ ਦੱਸ ਕਾ ਮੁੰਡੇ।
ਹੂੰ ਆ ਇਦਲੀ ਹੜੀ ਪਿਆ ਹੋਏਗਾ,
ਚੱਕਣਾ ਵੀ ਨਹੀਂ ਤੁਸੀਂ ਜਾਵਾਂਗੇ ਕੀ ਜਾਵਾਂਗੇ।
ਆ ਚੱਕਣਾ ਵੀ ਨਹੀਂ ਕਿਸੇ ਨੇ। ਇਹਦਾ ਦੰਦੀ ਗੱਡੀ ਚੱਲਾਂਗੇ ਉੱਪਰ ਖੜੇ
ਪਹਿਲਾਂ ਤਾਂ ਬੂਟ ਲੱਗੀ ਇਹਦੇ ਨੇ।
ਹੈ।
ਹੈਗੀ ਹੈਗੀ।
ਚਲੋ ਚਲੋ।
ਵਾਹਿਗੁਰੂ।
ਖੁਸ਼ ਹੋ ਜਾਂਦਾ ਜਗਜੀਤ ਸਿੰਘ, ਪਤਾ ਨਹੀਂ ਕੀ ਗੱਲ।
ਅੜੀ ਆ ਧਿਆਨ ਜ਼ਰੂਰ ਧਿਆਨ ਕਰੋ ਇਹ ਚੀਜ਼ ਨੂੰ, ਠੀਕ ਹੈ? ਤੁਹਾਨੂੰ ਕਹਿਣਾ ਮੈਂ। ਵਾਹਿਗੁਰੂ।
ਦੇਖੋ ਬਠਿੰਡਾ।
ਥੱਲੇ ਨਾ ਸਿੱਟ ਲਿਆ ਜੇ ਕਰਦਾ।
ਇਹੋ ਜਿਹੇ ਬੰਦੇ ਨਾ ਨਾਲ ਨਾ ਹੋਣ, ਬਾਹਲੀ ਵਧੀਆ ਗੱਲ ਆ। ਬਾਹਲੀ ਨੈਗੇਟਿਵ ਸੋਚ ਆ ਯਾਰ ਇਹਨਾਂ ਦੀ। ਆਹ ਕਹਿੰਦਾ ਜੇ ਟ੍ਰੇਨ ਚੱਲਦੀ ਚੱਲਦੀ ਪਲਟ ਜੇਗਾ। ਚੱਲੀਏ ਬਾਹਰ ਹੀ ਭੱਜ ਕੇ ਆਜੋ।
ਨਾ, ਹੌਲੀ ਹੌਲੀ ਚੱਲਣਾ।
ਤੁਰ ਕੇ ਚੱਲਾਂਗੇ।
ਮੈਟਰੋ ਨਾ ਕੀ ਹੋਈ।
ਇੱਥੇ ਕਈ ਵਾਰ ਤੇਰੇ ਵਰਗਾ ਬੰਦਾ ਨੱਪ ਕੇ ਮਾਰਨਾ ਪੈ ਜਾਂਦਾ।
ਆਹ ਕਮਰੇ ਇੱਥੇ ਹੀ ਪਾ ਦੇ।
ਹਾਂਜੀ,
ਆਏ ਓਏ ਆ
ਕੀ ਦੇਖਣਾ?
ਗੇੜ।
ਕਿਹੜੀ ਜੇਲ੍ਹ ਹੈ? ਅੱਛਾ, ਇਹ ਜੇਲ੍ਹ ਆ। ਓਏ ਊਂ ਕਮਰਾ ਕੋਈ ਜਾਲੀ ਲਾਈ ਹੋਈ ਉਹਤੇ।
ਆ ਦੇਖ, ਕਿੱਲਾਂ ਹੀ ਦੇਖ ਤੇ ਯਾਰ ਕਿਤੇ ਇੱਕ ਭਾਈ ਨਾ ਸੁੱਕੇ ਉੱਥੇ।
ਹਾਂ, ਇਹ ਗੇਟ ਵਧੀਆ। ਲਓ ਜੀ,
ਇੱਧਰ ਕਰ ਲਾ ਤੂੰ ਵੀ।
ਕਿਹੜਾ ਕਿਹੜਾ ਟਰੱਕ?
ਉਹ ਖੜਾ ਸਾਹਮਣੇ, ਉਹ ਸਾਹਮਣੇ ਖੜਾ ਇਹਦਾ
ਆਏ ਥੱਲੇ ਚਲੋ ਥੱਲੇ।
ਚੱਲ ਉੱਤਰ।
ਸਾਹਮਣੇ ਦੁਕਾਨ ਟਰੱਕ ਦਿਖਾਣਾ ਆਪਣਾ।
ਉਹ ਮੇਰੇ ਹੀ ਆਇਆ। ਮੈਂ ਕਹਿੰਦਾ ਕਿ ਸਾਰਾ ਕੁਝ ਇਹੀ ਲਈ ਫਿਰਦਾ।
ਆਓ ਆ ਗਏ ਦਰਬਾਰ ਸਾਹਿਬ। ਹਾਂ ਵੀ ਪਹੁੰਚ ਗਏ?
ਹਾਂ, ਪਹੁੰਚ ਗਏ।
ਹੈਂ, ਪਹੁੰਚ ਗਏ? ਕਿੱਥੇ ਪਹੁੰਚ ਗਏ ਆਪਾਂ?
ਦਮਦਮਾ ਸਾਹਿਬ।
ਦਮਦਮਾ ਸਾਹਿਬ।
ਆ ਲੈ ਫੇੜੇ ਖਾਣ।
ਡੇਢ ਕਰੋੜ ਦਾ ਨਾਮ ਬਾਬਾ, ਲੋਟਰੀ ਨਿਕਲ ਗਈ। ਹੂੰ ਜੀ, ਵਾਹਿਗੁਰੂ।
ਲੈ ਵੀਡੀਓ ਬਖਾ ਪਾਣੀ ਬਾਹਲਾ ਠੰਡਾ
ਸਾਡੇ ਬਾਬਾ ਜੀ ਨੇ ਇਸ਼ਨਾਨ ਕਰਨਾ ਪਰ ਕਰਦੇ ਨਹੀਂ ਇਹ।
ਡੁੱਬ ਗਿਆ, ਦਸ ਲਾਉਣਗੇ ਬਾਬਾ ਜੀ।
ਦੁਬਾਰੇ
ਤੇਰੇ ਯਾਰ ਤੇਰੇ ਅੱਧਾ ਵਿੱਚ ਹੀ ਹੜਦਾ।
ਚੜਦੀ ਬਸ ਪਾ ਲਿਆ। ਪਹਿਲੇ ਤਾਂ ਹੁਣ
ਸੌ ਤੇ ਜੀਭ ਲਾਈ ਕਿ ਮੂੰਹ ਡੋਲੀ ਆ। ਬਾਬਾ ਜੀ, ਸੌਸ ਤੇ ਜੀਭ ਲਾਈ ਆ ਤੁਸੀਂ?
ਮੈਂ ਡੋਲੀ ਆ।
ਅਸੀਂ ਤਾਂ ਖਾਦੇ ਹੀ ਨਹੀਂ ਜੀ।
ਐ ਪਤਾ ਲੱਗਦਾ ਸੀ ਉਹਨੂੰ ਪਤਾ।
ਅਸੀਂ ਤਾਂ ਖਾਦੇ ਅਸੀਂ ਤਾਂ ਖਾਦੇ ਨਹੀਂ।
ਇਹ ਤਾਂ ਖਾਦੀ ਨਹੀਂ ਇਸ ਤਾਂ ਹਲੇ ਹੁਣ ਪੈਕ ਸਾਡਾ ਤਾਂ ਬਰਗਰ ਵੀ ਨਹੀਂ ਆਇਆ।
ਖਾਤਾ ਤਾਂ ਬੜੀ ਜਾਂਦਾ ਤੂੰ ਹੀ ਇਕੱਲਾ ਖਾਈ ਲੈ।
ਪੀੜੀ ਵਾਲੀ ਆ।
ਲੱਗ ਗਿਆ ਪਤਾ ਉਹਨੂੰ, ਉਹ ਫਿਰਦਾ ਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਲੱਗ ਰਿਹਾ ਜੀ? ਵਧੀਆ ਲੱਗ ਰਿਹਾ ਜੀ। ਲਵੀ ਆਇਆ, ਲਿਖ, ਇੱਥੇ ਲਿਖ ਲਾ,
ਹਨਾ ਤੈਨੂੰ ਹੁਣ ਅਕਾਲ ਸੌਂਗ ਲੱਗਦੇ ਮੈਂ ਕਹਿ ਗਿਆ ਮੈਂ ਆਸ ਮੈਂ ਮੁੰਡਾ।
ਲਾ ਦੇ।
ਭਾਈ ਇੱਥੇ ਭਾਈ ਅਜੀ ਅਜੀ ਪਿੱਛੇ ਜਾਣਾ ਜੀ, ਇੱਥੇ ਹੀ ਉਤਰਦਾ ਹੈਗਾ।
ਓਏ ਖੜ ਜਾ।
ਇਹਨੂੰ ਚੌਂਕੀ ਲੱਗਦੀ ਆ,
ਕਿਹੜਾ ਉੱਠਦਾ ਇਹ?
ਚੌਂਕੀ ਲੱਗਦੀ ਆ।
ਕਿਹੜਾ ਉੱਠਦਾ ਇਹ ਕੀੜਾ? ਕਾਜ ਕਰ ਕਾਜ ਕਰ ਕਰ।
ਹਾਂ ਵੀ ਪਹੁੰਚ ਗਏ, ਦੂਜਾ ਕਿੱਥੇ ਰਹਿ ਗਿਆ?
ਪਹੁੰਚ ਗਏ ਜੀ ਆਪਾਂ। ਆ ਤਾਂ ਮੇਰੇ ਤੇ ਉੱਤਰ ਉੱਤਰ ਹੀ ਬਾਬਾ ਪਰਲੇ ਪਾਸੇ ਗੇਟ ਖੋਲ ਕੇ ਛਾਲ ਮਾਰ ਕਰਦੇ ਰਹੇ ਕਿ ਪਾਰੀ ਤੇ ਕਰਦੇ ਮੇਰੇ ਪਾਰੀ ਕਰੀ।
ਹਾਂ ਵੀ ਆ ਗਏ,
ਹਾਂ, ਆ ਗਈ, ਆ ਗਈ। ਹੈ ਤਾਂ ਰਾਹ 'ਚ ਹੀ ਹੈ ਜੀ।
ਹਾਲੇ ਤਾਂ ਆਪਾਂ ਤਪੇ ਆ ਗਏ ਹਨਾ।
ਹਾਂ,
ਹੋਰ ਇਹ ਤਾਂ ਪਾਰੀ ਤੇ ਕਰਦੇ ਫਿਰ ਇੱਕ ਇੱਕ ਪਾਰੀ ਇੱਥੇ ਇੱਥੇ ਇੱਕ ਪਾਰੀ ਕਰੀ ਮੈਂ ਤਾਂ
ਹੈ ਕਿੱਥੇ? ਅੱਛਾ, ਇਹਨੂੰ ਕਹੀ ਜਾਂਦਾ ਮੈਂ ਕਿਤੇ ਮੈਨੂੰ ਕਹਿਣਾ।
ਇੱਥੇ ਕਰਦੇ ਪਾਰੀ ਮੈਂ ਤਾਂ ਉਰੇ।
ਇਹਨਾਂ ਤਾਂ ਪਾਰੀ ਸਾਡੇ।